Welcome to my channel Learning Junction. ਹਾਂਜੀ, ਅੱਜ ਆਪਾਂ ਪੰਜਾਬੀ ਵਿਆਕਰਨ ਨਾਲ ਸੰਬੰਧਿਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਡਿਸਕਸ ਕਰਾਂਗੇ, ਜੋ ਕਿ ਤੁਹਾਡੇ ਐਗਜ਼ਾਮ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇੱਕ ਟੌਪਿਕ ਹੈ ਪੰਜਾਬੀ ਜੋ ਹੈ, ਕਿਉਂਕਿ ਦੇਖੋ ਹੁਣ ਤੁਹਾਨੂੰ ਜਿਹੜਾ ਹੈਗਾ ਕੋਈ ਵੀ ਪੇਪਰ ਕਲੀਅਰ ਕਰਨ ਦੇ ਲਈ ਇੱਕ ਪੰਜਾਬੀ ਦਾ ਪੇਪਰ ਕੁਆਲੀਫਾਈ ਕਰਨਾ ਪੈਂਦਾ, ਠੀਕ ਹੈ। ਸੋ ਪੰਜਾਬ ਪੁਲਿਸ ਦਾ ਪੇਪਰ ਆਪਣਾ PSSSB ਦੇ ਜਿੰਨੇ ਵੀ ਐਗਜ਼ਾਮ ਨੇ ਸਾਰਿਆਂ ਦੇ ਲਈ ਪੰਜਾਬੀ 50 ਨੰਬਰ 'ਚ ਅਲੱਗ ਆਉਂਦੀ ਆ, ਐਂਡ ਬਾਕੀ ਜਿਹੜਾ ਮੇਨ ਪੇਪਰ ਹੁੰਦਾ ਉਹਦੇ ਵਿੱਚ 15 ਨੰਬਰ ਦੀ, 12 ਨੰਬਰ ਦੀ, 10 ਨੰਬਰ ਦੀ, ਠੀਕ ਹੈ, ਅਕੋਰਡਿੰਗ ਟੂ ਸਿਲੇਬਸ ਆਉਂਦੀ ਹੀ ਆਉਂਦੀ ਆ, ਠੀਕ ਹੈ। ਅਤੇ ਪੰਜਾਬੀ 'ਤੇ ਜਿਹੜੇ ਕੁਐਸਚਨਸ ਨੇ ਉਹ ਹੁਣ ਬਿਲਕੁਲ ਇੱਦਾਂ ਨਹੀਂ ਹੈਗਾ ਕਿ ਬਿਲਕੁਲ ਕਾਮਨ ਪਾਏ ਜਾਂਦੇ ਨੇ, ਠੀਕ ਹੈ, ਡੀਪਲੀ ਕੁਐਸਚਨ ਪਾਏ ਜਾਂਦੇ ਨੇ। ਸੋ ਤੁਹਾਨੂੰ ਜਿਹੜਾ ਪੰਜਾਬੀ ਦੀ ਗ੍ਰਾਮਰ ਹੈ, ਵਿਆਕਰਨ ਬਾਰੇ ਪੂਰੀ ਤਰ੍ਹਾਂ ਜਿਹੜੇ ਕੁਐਸਚਨਸ ਨੇ ਉਹ ਆਉਣੇ ਚਾਹੀਦੇ ਨੇ। ਸੋ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਮੋਸਟ ਇੰਪੋਰਟੈਂਟ ਕੁਐਸਚਨ ਡਿਸਕਸ ਕਰਾਂਗੇ, ਠੀਕ ਹੈ। ਕੋਈ ਵੀ ਪੇਪਰ ਤੁਸੀਂ ਦੇਣਾ, ਪੰਜਾਬ ਪੁਲਿਸ ਕਾਂਸਟੇਬਲ ਦਾ, PSSSB ਦਾ, PSPCL ਦਾ, ਹੁਣ ਜਿਹੜਾ ਐਗਜ਼ਾਮ ਹੋਣੇ ਨੇ, ਐਗਜ਼ਾਮ ਨਿਕਲੇ ਹੋਏ ਨੇ, ਉਹਦੇ ਵਿੱਚ ਵੀ ਤੁਸੀਂ ਦੇਖੋ ਜਿਹੜਾ ਟੈਕਨੀਕਲ ਸਿਲੇਬਸ ਆ ਮੇਨ ਸਬਜੈਕਟ ਦਾ ਉਹ 50 ਨੰਬਰ ਦਾ ਆਪਣੇ ਕੋਲ, 20 ਨੰਬਰ ਦੇ ਉਹਦੇ ਵਿੱਚ ਵੀ ਅਲੱਗ ਤੋਂ ਪੰਜਾਬੀ ਆ ਰਹੀ ਆ। ਪਹਿਲਾਂ ਕੀ ਹੁੰਦਾ ਸੀ, 70 ਨੰਬਰ ਦਾ ਸਿਲੇਬਸ ਦੂਸਰਾ ਹੁੰਦਾ ਸੀਗਾ ਮੇਨ ਜੋ ਆਪਣੀ ਕੈਟੇਗਰੀ ਨਾਲ ਰਿਲੇਟਡ ਜਿਹੜਾ ਪੇਪਰ ਆ, ਅਤੇ 30 ਨੰਬਰ ਦਾ ਆਪਣਾ ਬਾਕੀ ਜਨਰਲ ਸਿਲੇਬਸ ਹੁੰਦਾ ਸੀਗਾ। ਹੁਣ 50 ਨੰਬਰ ਦਾ ਨਾਰਮਲ ਜਨਰਲ ਸਿਲੇਬਸ ਆ, ਜਿਹਦੇ ਵਿੱਚ GK ਹੋ ਗਈ, ਪੰਜਾਬ GK ਹੋ ਗਈ, ਇੰਗਲਿਸ਼ ਹੋ ਗਈ, ਪੰਜਾਬੀ ਹੋ ਗਈ, ਅਤੇ ਦੇਖੋ ਸਪੈਸ਼ਲ 20 ਨੰਬਰ ਦੀ ਉਹਦੇ ਵਿੱਚ, ਜੇ ਉਹਦੇ ਵਿੱਚ ਕੁਆਲੀਫਾਈਂਗ ਪੇਪਰ ਨਹੀਂ ਹੈਗਾ ਤਾਂ 20 ਨੰਬਰ ਦੀ ਅਲੱਗ ਤੋਂ ਪੰਜਾਬੀ ਆ ਸਾਡੇ ਕੋਲ, ਠੀਕ ਹੈ। ਸੋ ਪੰਜਾਬੀ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵਿਸ਼ਾ ਸਾਡੇ ਲਈ, ਤਾਂ ਇਹ ਸੋਚ ਕੇ ਬਿਲਕੁਲ ਨਹੀਂ ਚੱਲਣਾ ਕਿ ਪੰਜਾਬੀ ਤਾਂ ਅਸੀਂ ਕਰ ਲਾਂਗੇ, ਪੰਜਾਬੀ ਪੜ੍ਹਨੀ ਬਹੁਤ ਜ਼ਰੂਰੀ ਆ। ਸੋ ਆਪਣੇ ਜਿਹੜੀ ਹੈਗੇ ਸਿਲੇਬਸ ਕਵਰ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਆਪਾਂ ਡਿਸਕਸ ਕਰਾਂਗੇ ਇਹਦੇ ਵਿੱਚ, ਵਿਦ ਆਪਸ਼ਨਸ ਨੂੰ ਡਿਸਕਸ ਕਰਾਂਗੇ। ਚਲੋ ਸਟਾਰਟ ਕਰਦੇ ਹਾਂ ਆਪਾਂ ਫਸਟ ਕੁਐਸਚਨ ਤੋਂ। ਖੰਡੀ ਧੁਨੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੇਖੋ ਧੁਨੀਆਂ ਜਿਹੜੀਆਂ ਹੁੰਦੀਆਂ ਨੇ ਉਹ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਹੁੰਦੀ ਹੈ ਖੰਡੀ ਧੁਨੀ ਤੇ ਦੂਜੀ ਹੁੰਦੀ ਹੈ ਅਖੰਡੀ ਧੁਨੀ, ਠੀਕ ਹੈ। ਮੈਂ ਇਕੱਲੇ ਕੁਐਸਚਨ ਤੁਹਾਨੂੰ ਡਿਸਕਸ ਨਹੀਂ ਕਰਾਉਂਗੀ, ਨਾਲ ਨਾਲ ਜਿੱਥੋਂ ਵੀ ਉਹਨਾਂ ਦਾ ਪੂਰਾ ਪੂਰਾ ਬਣਦਾ ਸਿਲੇਬਸ ਦੇ ਅਕੋਰਡਿੰਗਲੀ, ਜਿੱਥੋਂ ਜਿੱਥੋਂ ਪੂਰਾ ਕੁਐਸਚਨ ਬਣਦਾ ਉਹ ਮੈਂ ਤੁਹਾਨੂੰ ਸਾਰਾ ਕਵਰ ਕਰਾਉਂਗੀ ਵਿਦ ਆਪਸ਼ਨਸ, ਠੀਕ ਹੈ। ਸੋ ਤੁਸੀਂ ਨੇ ਵੀਡੀਓ ਨੂੰ ਕੱਟ ਕਰਕੇ ਨਹੀਂ ਦੇਖਣਾ। ਦੋ ਤਰ੍ਹਾਂ ਦੀਆਂ ਹੁੰਦੀਆਂ ਨੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਦੀਆਂ ਅੱਗੇ ਦੋ ਫਿਰ ਟਾਈਪਸ ਹੁੰਦੀਆਂ ਨੇ, ਦੋ, ਠੀਕ ਹੈ।
ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਸਵਰ ਅਤੇ ਵਿਅੰਜਨ। ਜੇਕਰ ਤੁਹਾਨੂੰ ਇਹ ਆ ਜਾਵੇ ਕਿ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਖੰਡੀ ਧੁਨੀਆਂ, ਆਪਸ਼ਨਸ ਅਲੱਗ-ਅਲੱਗ ਦਿੱਤੀਆਂ ਹੋਈਆਂ ਨੇ, ਤਾਂ ਉਹ ਸਵਰ ਅਤੇ ਵਿਅੰਜਨ ਹੁੰਦੀਆਂ ਨੇ, ਠੀਕ ਹੈ। ਤਾਂ ਕਿਹੜੀਆਂ ਹੁੰਦੀਆਂ ਨੇ ਖੰਡੀ ਧੁਨੀਆਂ? ਦੋ ਤਰ੍ਹਾਂ ਦੀਆਂ। ਨੈਕਸਟ ਹੈ ਕਿ ਇਹਨਾਂ ਵਿੱਚੋਂ ਖੰਡੀ ਧੁਨੀ ਕਿਹੜੀ ਹੈ? ਵਿਅੰਜਨ, ਬਲ, ਦਬਾਅ ਅਤੇ ਸੁਰ। ਆਲਰੇਡੀ ਮੈਂ ਤੁਹਾਨੂੰ ਦੱਸਤਾ ਕਿ ਸਵਰ ਅਤੇ ਵਿਅੰਜਨ ਦੋ ਤਰ੍ਹਾਂ ਦੀਆਂ ਖੰਡੀ ਧੁਨੀਆਂ ਹੁੰਦੀਆਂ ਨੇ, ਉਹਦੇ ਵਿੱਚੋਂ ਇੱਕ ਹੈਗਾ ਵਿਅੰਜਨ। ਨੈਕਸਟ ਹੈ ਕਿ ਅਖੰਡੀ ਧੁਨੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? 4, 3, 2 ਜਾਂ ਫਿਰ 5। ਅਖੰਡੀ ਧੁਨੀਆਂ ਦੀਆਂ ਅੱਗੇ ਟਾਈਪਸ ਹੁੰਦੀਆਂ ਨੇ ਜੀ 4। ਖੰਡੀ ਧੁਨੀਆਂ ਹੁੰਦੀਆਂ ਨੇ ਦੋ ਤਰ੍ਹਾਂ ਦੀਆਂ, ਅਖੰਡੀ ਧੁਨੀਆਂ ਚਾਰ ਤਰ੍ਹਾਂ ਦੀਆਂ ਹੁੰਦੀਆਂ ਨੇ। ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਉਹ ਵੀ ਤੁਸੀਂ ਯਾਦ ਕਰ ਲਓ। ਬਲ ਜਾਂ ਦਬਾਅ, ਜਾਂ ਬਲ ਹੋ ਸਕਦਾ ਜਾਂ ਦਬਾਅ, ਸੇਮ ਹੀ ਹੈ ਇਹ ਟਾਈਪ। ਸੈਕਿੰਡ ਵਨ ਹੋ ਗਈ ਸੁਰ, ਤੀਜੀ ਹੋ ਗਈ ਤਾਲ ਤੇ ਚੌਥੀ ਹੋ ਗਈ ਨਾਸਿਕਤਾ। ਚਾਰੋਂ ਯਾਦ ਰੱਖਣੀਆਂ ਨੇ, ਬਲ, ਸੁਰ, ਤਾਲ ਜਾਂ ਫਿਰ ਨਾਸਿਕਤਾ, ਠੀਕ ਹੈ। ਖੰਡੀ ਹੋ ਗਈਆਂ ਸਵਰ ਐਂਡ ਵਿਅੰਜਨ ਦੋ ਤਰ੍ਹਾਂ ਦੀਆਂ, ਅਖੰਡੀ ਹੋ ਗਈਆਂ ਬਲ ਜਾਂ ਦਬਾਅ, ਸੁਰ, ਤਾਲ ਤੇ ਨਾਸਿਕਤਾ, ਠੀਕ ਹੈ, ਯਾਦ ਰੱਖਣੀਆਂ ਨੇ। ਜੇਕਰ ਅਖੰਡੀ ਦੀ ਟਾਈਪ ਪੁੱਛੀ ਜਾਵੇ ਤਾਂ ਉਹ ਚਾਰ ਹੋਣਗੀਆਂ। ਧੁਨੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਆਲਰੇਡੀ ਆਪਾਂ ਨੇ ਇਹ ਕਰ ਲਿਆ, ਦੋ ਤਰ੍ਹਾਂ ਦੀ ਹੁੰਦੀ ਹੈ ਧੁਨੀ, ਖੰਡੀ ਅਤੇ ਅਖੰਡੀ। ਵਿਆਕਰਨ ਦਾ ਉਹ ਭਾਗ ਜਿਸ ਵਿੱਚ ਸਵਰ, ਵਿਅੰਜਨ, ਲਗਾ ਬਾਰੇ ਜਾਣਕਾਰੀ ਮਿਲੇ, ਉਹ ਕਿਹੜਾ ਭਾਗ ਹੁੰਦਾ ਹੈ? ਵਰਣਬੋਧ, ਸ਼ਬਦਬੋਧ, ਵਾਕਬੋਧ ਜਾਂ ਫਿਰ ਅਰਥਬੋਧ। ਵਿਆਕਰਨ ਦਾ ਉਹ ਭਾਗ ਹੁੰਦਾ ਜਿਹਦੇ ਵਿੱਚ ਸਵਰ, ਵਿਅੰਜਨ ਅਤੇ ਲਗਾਂ ਦੇ ਬਾਰੇ ਜਾਣਕਾਰੀ ਮਿਲਦੀ ਹੈ ਜੀ, ਵਰਣਬੋਧ। ਅਗਲਾ ਗਿਆ, ਜਦੋਂ ਹਵਾ ਬਿਨਾਂ ਰੁਕਾਵਟ ਤੋਂ ਮੂੰਹ ਰਾਹੀਂ ਬਾਹਰ ਆਵੇ ਉਸ ਨੂੰ ਕੀ ਕਹਿੰਦੇ ਨੇ? ਸਵਰ, ਲਗਾ ਮਾਤਰਾ, ਲਗਾ ਅੱਖਰ ਜਾਂ ਫਿਰ ਦੁੱਤ ਅੱਖਰ। ਉਹ ਹੁੰਦੇ ਨੇ ਜੀ ਸਵਰ। ਜਦੋਂ ਰੁਕਾਵਟ ਨਾਲ ਬਾਹਰ ਆਵੇ ਤਾਂ ਉਹ ਵਿਅੰਜਨ ਹੁੰਦੇ ਨੇ। ਰਸ ਕਿੰਨੇ ਪ੍ਰਕਾਰ ਦੇ ਹੁੰਦੇ ਨੇ? 8, 9, 7 ਜਾਂ ਫਿਰ 6। ਰਸ ਹੁੰਦੇ ਨੇ ਜੀ 8 ਪ੍ਰਕਾਰ ਦੇ, ਸੌਰੀ 9 ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ। ਰਸ 9 ਤਰ੍ਹਾਂ ਦੇ ਹੁੰਦੇ ਨੇ। ਅਲੰਕਾਰ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਭਰਤ ਮੁਨੀ, ਭਾਮਹ, ਪਾਣਿਨੀ ਜਾਂ ਫਿਰ ਸੂਰਜਦੇਵ। ਅਲੰਕਾਰ ਦਾ ਜੋ ਪਿਤਾਮਾ ਉਹ ਸੀਗੇ ਜੀ ਭਾਮਹ।
ਇਹਨਾਂ ਵਿੱਚੋਂ ਨਾਮ ਕਿਹੜੇ ਹਨ? ਕੁਰਸੀ, ਪਾਪ, ਦੁੱਧ, ਸਾਰੇ। ਇਹਨਾਂ ਵਿੱਚੋਂ ਜਿਹੜੇ ਨਾਮ ਨੇ ਸਾਰੇ ਹੀ ਨਾਮ ਨੇ, ਠੀਕ ਹੈ। ਅਲੱਗ-ਅਲੱਗ ਟਾਈਪਸ ਦੇ ਨਾਮ ਨੇ ਇਹ, ਬਟ ਹੈਗੇ ਸਾਰੇ ਹੀ ਨਾਮ ਨੇ। ਮਾਤਾ ਜੀ ਅਖਬਾਰ ਪੜ੍ਹਦੇ ਹਨ ਪਰ ਬੱਚੇ ਖੇਡਦੇ ਹਨ, ਕਿਹੜਾ ਵਾਕ ਹੈ? ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ ਜਾਂ ਫਿਰ ਬਿਆਨੀਆ ਵਾਕ। ਇਹ ਵਾਕ ਹੈਗਾ ਜੀ ਸੰਯੁਕਤ ਵਾਕ, ਠੀਕ ਹੈ। ਵਾਕ ਤਿੰਨ ਤਰ੍ਹਾਂ ਦੇ ਹੁੰਦੇ ਨੇ, ਸਧਾਰਨ, ਸੰਯੁਕਤ ਐਂਡ ਮਿਸ਼ਰਤ। ਜਿਹਦੇ ਵਿੱਚ ਸਿਰਫ ਇੱਕ ਹੀ ਆਪਣੇ ਕੋਲ ਸਿੰਗਲ ਵਾਕ ਹੁੰਦਾ ਹੈ, ਠੀਕ ਹੈ, ਉਹ ਸਧਾਰਨ ਵਾਕ ਹੁੰਦਾ। ਜਿਹਦੇ ਵਿੱਚ ਆਪਣੇ ਕੋਲ ਦੋ ਅਲੱਗ-ਅਲੱਗ ਇੰਡੀਪੈਂਡੈਂਟ ਵਾਕ ਹੁੰਦੇ ਨੇ, ਬਟ ਉਹ ਯੋਜਕ ਦੇ ਨਾਲ ਆਪਸ 'ਚ ਜੁੜੇ ਹੁੰਦੇ ਨੇ, ਮਤਲਬ ਇੱਕ ਦੂਜੇ ਦੇ ਉੱਤੇ ਉਹ ਨਿਰਭਰ ਨਹੀਂ ਕਰਦੇ, ਉਹ ਹੁੰਦੇ ਨੇ ਸੰਯੁਕਤ ਵਾਕ। ਜਿਹਦੇ ਵਿੱਚ ਦੋ ਜਾਂ ਦੋ ਤੋਂ ਵੱਧ, ਜਿਹੜੇ ਦੋ ਤੋਂ ਵੱਧ ਵਾਕ ਹੁੰਦੇ ਨੇ, ਬਟ ਜਿਹੜਾ ਇੱਕ ਹੁੰਦਾ ਉਹਦੇ ਵਿੱਚ ਮੇਨ ਵਾਕ ਅਤੇ ਬਾਕੀ ਜਿਹੜੇ ਹੁੰਦੇ ਨੇ ਉਹਦੇ 'ਤੇ ਡਿਪੈਂਡ ਹੁੰਦੇ ਨੇ, ਉਹਦੇ 'ਤੇ ਨਿਰਭਰ ਹੁੰਦੇ ਨੇ ਵਾਕ, ਉਹ ਹੁੰਦਾ ਜੀ ਮਿਸ਼ਰਤ ਵਾਕ, ਠੀਕ ਹੈ, ਯਾਦ ਰੱਖਣਾ ਹੈ ਤੁਸੀਂ। ਉਹ ਉਸਨੂੰ ਉਸਦਾ ਕਿਹੜੇ ਪੁਰਖ ਹਨ? ਉੱਤਮ ਪੁਰਖ, ਮੱਧਮ ਪੁਰਖ ਜਾਂ ਫਿਰ ਅਨਿਆ ਪੁਰਖ? ਇਹਨਾਂ ਵਿੱਚੋਂ ਕੋਈ ਵੀ ਨਹੀਂ। ਪੁਰਖ ਦੇਖੋ ਜਿਹਦੇ ਵਿੱਚ ਹੋਵੇ, ਆਪਣੀ ਗੱਲ ਹੋ ਰਹੀ ਹੈ, ਜਿਹਦੇ ਵਿੱਚ ਅਸੀਂ ਇਨਵੋਲਵ ਹੁੰਦੇ ਹਾਂ, ਜਿਵੇਂ ਮੈਂ, ਅਸੀਂ, ਸਾਡਾ, ਉਹ ਹੁੰਦੇ ਨੇ ਉੱਤਮ ਪੁਰਖ। ਅਤੇ ਜਿਹੜੇ ਪਰਸਨ ਨਾਲ ਅਸੀਂ ਗੱਲ ਕਰ ਰਹੇ ਹਾਂ, ਸਾਹਮਣੇ ਵਾਲਾ ਇਨਸਾਨ, ਜਿਵੇਂ ਤੂੰ, ਤੁਸੀਂ, ਤੁਹਾਡਾ, ਉਹ ਮੱਧਿਆ ਪੁਰਖ ਹੁੰਦਾ। ਅਤੇ ਜਿਸ ਇਨਸਾਨ ਦੇ ਬਾਰੇ ਗੱਲ ਕਰ ਰਹੇ ਹਾਂ, ਥਰਡ ਪਰਸਨ ਜੋ ਹੋ ਗਿਆ, ਉਹ ਅਨਿਆ ਪੁਰਖ ਹੁੰਦਾ। ਜਿਵੇਂ ਉਹ, ਉਸਦਾ, ਉਹਨੂੰ, ਤਾਂ ਉਹ ਉਸਨੂੰ ਉਹਦਾ ਜੋ ਹੈਗਾ ਉਹ ਅਨਿਆ ਪੁਰਖ ਹੈ। ਉਹ ਗਿਆ ਕਿਹੜੀ ਕਿਰਿਆ ਹੈ? ਅਕਰਮਕ ਕਿਰਿਆ, ਸਕਰਮਕ ਕਿਰਿਆ, ਦੁਕਰਮਕ ਕਿਰਿਆ ਜਾਂ ਫਿਰ ਕੋਈ ਵੀ ਨਹੀਂ। ਅਕਰਮਕ ਕਿਰਿਆ ਹੁੰਦੀ ਆ ਜਿਹਦੇ ਵਿੱਚ ਕਰਮ ਨਹੀਂ ਹੁੰਦਾ, ਜਿਹੜਾ ਕੰਮ ਹੁੰਦਾ ਉਹ ਨਹੀਂ ਹੁੰਦਾ। ਤੇ ਸਕਰਮਕ ਕਿਰਿਆ ਹੁੰਦੀ ਆ ਜਿਹਦੇ ਵਿੱਚ ਕਰਮ, ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਹ ਹੁੰਦਾ, ਠੀਕ ਆ। ਉਹ ਗਿਆ, ਜੇਕਰ ਇੱਥੇ ਕੋਈ ਪਲੇਸ ਦਿੱਤਾ ਹੁੰਦਾ, ਉਹ ਕਿੱਥੇ ਗਿਆ, ਪਟਿਆਲੇ ਗਿਆ, ਨਾਭੇ ਗਿਆ, ਜਲੰਧਰ ਗਿਆ, ਤਾਂ ਉਸ ਕਰਮਕ ਕਿਰਿਆ ਹੁੰਦੀ, ਉਹ ਗਿਆ, ਆਪਾਂ ਨੂੰ ਨਹੀਂ ਪਤਾ ਕਿੱਥੇ ਗਿਆ, ਤਾਂ ਉਹ ਕਿਹੜੀ ਕਿਰਿਆ ਹੋ ਗਈ? ਅਕਰਮਕ ਕਿਰਿਆ।
ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 5, 8, 9 ਜਾਂ ਫਿਰ 6। ਕਿਰਿਆ ਵਿਸ਼ੇਸ਼ਣ ਜੋ ਹੁੰਦੇ ਨੇ ਉਹ 8 ਪ੍ਰਕਾਰ ਦੇ ਹੁੰਦੇ ਨੇ। ਜੇਕਰ ਵਿਸ਼ੇਸ਼ਣ ਸਾਨੂੰ ਪੁੱਛਿਆ ਜਾਵੇ ਉਹ 5 ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ। ਵਿਸ਼ੇਸ਼ਣ ਦੀਆਂ ਵੀ ਅੱਗੇ ਅੱਗੇ ਟਾਈਪਸ ਹੁੰਦੀਆਂ ਨੇ, ਠੀਕ ਹੈ, ਉਹ ਵੀ ਆਪਾਂ ਕਰਾਂਗੇ। ਜਿਵੇਂ ਵਿਸ਼ੇਸ਼ਣ 5 ਟਾਈਪ ਦੇ ਹੁੰਦੇ ਨੇ, ਉਹ ਅੱਗੇ ਦੀਆਂ ਵਿਸ਼ੇਸ਼ਣ ਦੀਆਂ ਟਾਈਪਸ ਹੁੰਦੀਆਂ ਨੇ, ਗੁਣਵਾਚਕ, ਸੰਖਿਆਵਾਚਕ, ਪਰਿਮਾਣਵਾਚਕ, ਠੀਕ ਹੈ। ਉਹ ਜਿਹੜੀਆਂ ਉਹਨਾਂ ਦੀਆਂ ਵੀ ਅੱਗੇ ਅਲੱਗ-ਅਲੱਗ ਟਾਈਪਸ ਹੁੰਦੀਆਂ ਨੇ, ਠੀਕ ਹੈ। ਉਹ ਆਪਾਂ ਨੈਕਸਟ ਕੁਐਸਚਨ ਦੇ ਵਿੱਚ ਕਰਾਂਗੇ। ਨੈਕਸਟ ਆ ਗਿਆ, ਪੰਜਾਬੀ ਦੀ ਟਕਸਾਲੀ ਬੋਲੀ ਕਿਹੜੀ ਹੈ? ਦੁਆਬੀ, ਮਾਝੀ, ਮਲਵਈ ਜਾਂ ਫਿਰ ਪੋਠੋਹਾਰੀ। ਪੰਜਾਬੀ ਦੀ ਟਕਸਾਲੀ ਬੋਲੀ ਬਹੁਤ ਇੰਪੋਰਟੈਂਟ ਕੁਐਸਚਨ ਆ ਤੇ ਬਹੁਤ ਵਾਰੀ ਪੇਪਰ ਦੇ ਵਿੱਚ ਆਇਆ ਵੀ ਹੋਇਆ। ਪੰਜਾਬੀ ਦੀ ਟਕਸਾਲੀ ਬੋਲੀ ਮਾਝੀ ਬੋਲੀ ਹੈ। ਪ੍ਰਯੋਗ ਦੇ ਆਧਾਰ ਤੇ ਸਾਰਥਕ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 8, 9, 7 ਜਾਂ ਫਿਰ 6। ਪ੍ਰਯੋਗ ਦੇ ਆਧਾਰ ਤੇ ਸਾਰਥਕ ਸ਼ਬਦ ਜੋ ਹੁੰਦੇ ਨੇ ਉਹ 8 ਪ੍ਰਕਾਰ ਦੇ ਹੁੰਦੇ ਨੇ। ਬੋਲੀ ਕਿੰਨੇ ਤਰ੍ਹਾਂ ਦੀ ਹੁੰਦੀ ਆ? 2, 3, 4 ਜਾਂ ਫਿਰ 5। ਬੋਲੀ ਹੁੰਦੀ ਆ ਜੀ ਦੋ ਤਰ੍ਹਾਂ ਦੀ, ਬੋਲਚਾਲ ਦੀ ਬੋਲੀ ਤੇ ਲਿਖਤੀ ਬੋਲੀ। ਉਹ ਸ਼ਬਦ ਜਿਸ ਨੂੰ ਤੋੜਿਆ ਜਾ ਸਕੇ ਕੀ ਕਹਿੰਦੇ ਨੇ ਉਹਨੂੰ? ਮੂਲ ਸ਼ਬਦ, ਰਚਿਤ ਸ਼ਬਦ, ਸਮਾਸੀ ਸ਼ਬਦ ਜਾਂ ਫਿਰ ਉਤਪੰਨ ਸ਼ਬਦ। ਉਹ ਸ਼ਬਦ ਜਿਸ ਨੂੰ ਤੋੜਿਆ ਜਾ ਸਕੇ ਉਹ ਹੁੰਦਾ ਜੀ ਰਚਿਤ ਸ਼ਬਦ, ਠੀਕ ਹੈ। ਦੋ ਟਾਈਪਸ ਦੇ ਹੁੰਦੇ ਨੇ, ਮੂਲ ਸ਼ਬਦ ਤੇ ਰਚਿਤ ਸ਼ਬਦ। ਰਚਿਤ ਸ਼ਬਦ ਹੁੰਦਾ, ਅੱਗੇ ਫਿਰ ਦੋ ਟਾਈਪਸ ਦਾ, ਸਮਾਸੀ ਸ਼ਬਦ ਤੇ ਉਤਪੰਨ ਸ਼ਬਦ, ਠੀਕ ਹੈ। ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ ਤੇ ਰਚਿਤ ਸ਼ਬਦ ਅੱਗੇ ਫਿਰ ਦੋ ਟਾਈਪ ਦਾ ਹੁੰਦਾ, ਠੀਕ ਆ। ਤਾਂ ਉਹ ਸ਼ਬਦ ਜਿਹਨੂੰ ਤੋੜਿਆ ਜਾ ਸਕੇ ਉਹ ਰਚਿਤ ਸ਼ਬਦ ਹੁੰਦਾ। ਇਹਨਾਂ ਵਿੱਚੋਂ ਵਿਕਾਰੀ ਸ਼ਬਦ ਕਿਹੜਾ ਹੈ? ਦੁੱਧ, ਭਾਵੇਂ, ਅਤੇ ਅਤੇ ਪਰ। ਵਿਕਾਰੀ ਸ਼ਬਦ ਹੈਗਾ ਜੀ ਇਹਨਾਂ ਵਿੱਚੋਂ ਦੁੱਧ। ਉਹ ਸ਼ਬਦ ਜੋ ਕਿਸੇ ਹੋਰ ਭਾਸ਼ਾ ਤੋਂ ਲੈ ਕੇ ਪੰਜਾਬੀ ਭਾਸ਼ਾ ਵਿੱਚ ਲਿਖੇ ਜਾਂਦੇ ਹਨ, ਤਤਸਮ ਸ਼ਬਦ, ਤਦਭਵ ਸ਼ਬਦ, ਸਮਾਸੀ ਸ਼ਬਦ ਜਾਂ ਫਿਰ ਵਿਕਾਰੀ ਸ਼ਬਦ। ਦੇਖੋ, ਜੋ ਸ਼ਬਦ ਪੰਜਾਬੀ ਭਾਸ਼ਾ ਕਿਸੇ ਹੋਰ ਭਾਸ਼ਾ ਤੋਂ ਲੈ ਕੇ ਪੰਜਾਬੀ ਭਾਸ਼ਾ ਦੇ ਵਿੱਚ ਹੂਬਹੂ ਲਿਖੇ ਜਾਂਦੇ ਨੇ, ਠੀਕ ਹੈ, ਸੇਮ ਉੱਦਾਂ ਹੀ ਲਿਖੇ ਜਾਂਦੇ ਨੇ, ਤਾਂ ਉਹਨਾਂ ਨੂੰ ਅਸੀਂ ਤਤਸਮ ਸ਼ਬਦ ਕਹਿੰਦੇ ਹਾਂ, ਠੀਕ ਹੈ।
ਜਿਵੇਂ ਆਪਣੇ ਕੋਲ ਖਾਲਸਾ ਹੋ ਗਿਆ, ਇਹ ਫਾਰਸੀ ਭਾਸ਼ਾ ਦਾ ਸ਼ਬਦ ਆ, ਬਟ ਉਹਨੂੰ ਪੰਜਾਬੀ ਦੇ ਵਿੱਚ ਅਸੀਂ ਸੇਮ ਖਾਲਸਾ ਹੀ ਲਿਖਦੇ ਹਾਂ। ਸਕੂਲ ਹੋ ਗਿਆ, ਇੰਗਲਿਸ਼ ਲੈਂਗੁਏਜ ਦਾ ਸ਼ਬਦ ਹੈ, ਬਟ ਉਹਨੂੰ ਪੰਜਾਬੀ ਦੇ ਵਿੱਚ ਵੀ ਅਸੀਂ ਸਕੂਲ ਹੀ ਲਿਖਦੇ ਹਾਂ, ਠੀਕ ਹੈ। ਅਰਦਾਸ ਵਰਡ ਹੋ ਗਿਆ, ਫਾਰਸੀ ਭਾਸ਼ਾ ਦਾ ਸ਼ਬਦ ਆ, ਉਹਨੂੰ ਪੰਜਾਬੀ 'ਚ ਵੀ ਅਸੀਂ ਸੇਮ ਹੀ ਲਿਖਦੇ ਹਾਂ। ਜਿਹੜੇ ਸ਼ਬਦ ਕਿਸੇ ਹੋਰ ਭਾਸ਼ਾ ਤੋਂ ਲੈ ਕੇ ਉਹਨਾਂ ਨੂੰ ਪੰਜਾਬੀ 'ਚ ਥੋੜ੍ਹਾ ਜਿਹਾ ਬਦਲ ਕੇ ਲਿਖਿਆ ਜਾਂਦਾ, ਉਹ ਹੁੰਦੇ ਨੇ ਤਦਭਵ ਸ਼ਬਦ, ਠੀਕ ਹੈ। ਜਿਵੇਂ ਅਲਮਾਰੀ ਹੋ ਗਿਆ, ਇੱਕ ਅਲਮੀਰਾ ਵਰਡ ਆ ਇਹ, ਉਹਨੂੰ ਅਸੀਂ ਪੰਜਾਬੀ ਦੇ ਵਿੱਚ ਅਲਮਾਰੀ ਚੇਂਜ ਕਰਕੇ ਅਲਮਾਰੀ ਬਣਾਤਾ, ਠੀਕ ਹੈ। ਤਾਂ ਜਦੋਂ ਉਹਨਾਂ ਦਾ ਰੂਪ ਬਦਲ ਦਿੱਤਾ ਜਾਵੇ ਤਾਂ ਉਹ ਤਦਭਵ ਹੁੰਦੇ ਨੇ, ਜਿਹਨਾਂ ਨੂੰ ਹੂਬਹੂ ਵਰਤ ਲਿਆ ਜਾਵੇ ਉਹ ਤਤਸਮ ਸ਼ਬਦ ਹੁੰਦੇ ਨੇ। ਕਾਰਕ ਕਿੰਨੇ ਪ੍ਰਕਾਰ ਦਾ ਹੁੰਦਾ ਹੈ? 7, 8, 9 ਜਾਂ ਫਿਰ 6। ਕਾਰਕ ਹੁੰਦਾ ਜੀ 8 ਤਰ੍ਹਾਂ ਦਾ। ਗੁਣਵਾਚਕ ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ ਹੁੰਦਾ ਹੈ? 2, 4, 3 ਜਾਂ ਫਿਰ 8। ਦੇਖੋ, ਵਿਸ਼ੇਸ਼ਣ ਆਪਣੇ ਕੋਲ ਹੁੰਦਾ 5 ਤਰ੍ਹਾਂ ਦਾ: ਗੁਣਵਾਚਕ, ਸੰਖਿਆਵਾਚਕ, ਪਰਿਮਾਣਵਾਚਕ, ਪੜਨਾਮੀ ਵਿਸ਼ੇਸ਼ਣ ਤੇ ਨਿਸ਼ਚੈਵਾਚਕ ਵਿਸ਼ੇਸ਼ਣ। ਉਹਦੇ ਵਿੱਚੋਂ ਗੁਣਵਾਚਕ ਵਿਸ਼ੇਸ਼ਣ ਜੋ ਹੁੰਦਾ ਉਹ ਸਾਡਾ ਅੱਗੇ 3 ਤਰ੍ਹਾਂ ਦਾ ਹੁੰਦਾ, ਠੀਕ ਹੈ। ਕਿਹੜੇ ਕਿਹੜੇ ਟਾਈਪਸ ਹੁੰਦੇ ਨੇ ਉਹ ਆਪਾਂ ਨੈਕਸਟ ਕੁਐਸਚਨ ਦੇ ਵਿੱਚ ਡਿਸਕਸ ਕਰਾਂਗੇ, ਠੀਕ ਹੈ। ਫਿਲਹਾਲ ਤੁਸੀਂ ਇੰਨਾ ਯਾਦ ਰੱਖਣਾ ਕਿ ਗੁਣਵਾਚਕ ਵਿਸ਼ੇਸ਼ਣ 3 ਤਰ੍ਹਾਂ ਦਾ ਹੁੰਦਾ, ਸੰਖਿਆਵਾਚਕ 6 ਤਰ੍ਹਾਂ ਦਾ ਹੁੰਦਾ, ਪਰਿਮਾਣਵਾਚਕ 2 ਤਰ੍ਹਾਂ ਦਾ ਹੁੰਦਾ, ਪਰਿਣਾਮੀ ਵਿਸ਼ੇਸ਼ਣ ਵੀ 2 ਤਰ੍ਹਾਂ ਦਾ ਹੁੰਦਾ ਤੇ ਨਿਸ਼ਚੈਵਾਚਕ ਓਨਲੀ ਸਿੰਗਲ ਹੀ ਹੁੰਦਾ। ਸਾਰੇ ਯਾਦ ਰੱਖਣੇ ਨੇ, ਠੀਕ ਹੈ। ਕੋਈ ਵੀ ਪੁੱਛਿਆ ਜਾ ਸਕਦਾ ਹੈ। ਨਾਰਮਲ ਨਾ ਪੁੱਛ ਕੇ ਕਿ ਵਿਸ਼ੇਸ਼ਣ ਕਿੰਨੇ ਤਰ੍ਹਾਂ ਦਾ ਹੁੰਦਾ, ਤੁਹਾਨੂੰ ਅੱਗੇ ਉਹਦੀਆਂ ਟਾਈਪਸ ਪੁੱਛਿਆ ਜਾ ਸਕਦਾ ਕਿ ਇਹ ਵਾਲਾ ਵਿਸ਼ੇਸ਼ਣ ਕਿੰਨੇ ਟਾਈਪ ਦਾ ਹੁੰਦਾ। ਸੋ ਤੁਸੀਂ ਇਹ ਸਾਰੇ ਯਾਦ ਕਰਨੇ ਨੇ। ਉਹ ਸ਼ਬਦ ਜਿਸ ਤੋਂ ਕੰਮ ਦੇ ਹੋਣ ਦਾ ਪਤਾ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ ਜਾਂ ਫਿਰ ਯੋਜਕ। ਉਹਨੂੰ ਕਹਿੰਦੇ ਨੇ ਜੀ ਕਿਰਿਆ, ਜਿਸ ਤੋਂ ਕੰਮ ਦੇ ਹੋਣ ਦਾ ਪਤਾ ਚੱਲਦਾ ਹੈ। ਊਠ ਤੋਂ ਛਾਨਣੀ ਲਾਇਆਂ ਭਾਰ ਹੌਲਾ ਨਹੀਂ ਹੁੰਦਾ, ਇਹ ਕੀ ਹੈ? ਮੁਹਾਵਰਾ, ਟੱਪਾ, ਬੁਝਾਰਤ ਜਾਂ ਫਿਰ ਅਖਾਣ। ਇਹ ਹੈਗਾ ਜੀ ਅਖਾਣ। ਪੰਜਾਬੀ ਭਾਸ਼ਾ ਦਾ ਸੰਸਾਰ ਵਿੱਚੋਂ ਕਿੰਨਵਾਂ ਨੰਬਰ ਹੈ? 13, 11, 14 ਜਾਂ ਫਿਰ 15। ਪੰਜਾਬੀ ਭਾਸ਼ਾ ਸੰਸਾਰ ਦੀਆਂ ਭਾਸ਼ਾਵਾਂ ਦੇ ਵਿੱਚੋਂ 13ਵੇਂ ਸਥਾਨ ਤੇ ਆਉਂਦੀ ਆ, ਠੀਕ ਹੈ ਜੀ।
ਇਹਨਾਂ ਵਿੱਚੋਂ ਵਸਤੂਵਾਚਕ ਨਾਮ ਕਿਹੜਾ ਹੈ? ਲੱਕੜ, ਕੁਰਸੀ, ਮੇਜ਼ ਜਾਂ ਫਿਰ ਦਰਵਾਜ਼ਾ। ਵਸਤੂਵਾਚਕ ਨਾਮ ਹੈਗਾ ਜੀ ਇਹਨਾਂ ਵਿੱਚੋਂ ਲੱਕੜ, ਠੀਕ ਹੈ। ਜਦੋਂ ਕੋਈ ਵੀ ਜਿਹੜੇ ਵਸਤੂ ਹੈ, ਜਿਵੇਂ ਸੋਨਾ, ਚਾਂਦੀ, ਲੱਕੜ, ਜਦੋਂ ਉੱਥੋਂ ਕੋਈ ਵੀ ਜਿਹੜੀ ਚੀਜ਼ ਆ ਉਹ ਬਣ ਜਾਂਦੀ ਆ, ਠੀਕ ਹੈ। ਹੁਣ ਦੇਖੋ, ਕੁਰਸੀ, ਮੇਜ਼ ਅਤੇ ਦਰਵਾਜ਼ਾ, ਇਹ ਵੀ ਤਿੰਨੋਂ ਲੱਕੜ ਦੇ ਹੀ ਬਣੇ ਹੋਏ ਨੇ। ਪਰ ਜਦੋਂ ਕੋਈ ਚੀਜ਼ ਫਾਰਮ ਬਣ ਜਾਂਦੀ ਆ, ਤਾਂ ਫਿਰ ਉਹ ਵਸਤੂਵਾਚਕ ਤੋਂ ਜਾਤੀਵਾਚਕ ਬਣ ਜਾਂਦੀ ਆ, ਠੀਕ ਹੈ। ਤਾਂ ਸ਼ੁਰੂ ਦੇ ਵਿੱਚ ਕਿਹੜੀ ਇਹਨਾਂ ਵਿੱਚੋਂ? ਲੱਕੜ ਜੋ ਹੈ ਉਹ ਵਸਤੂਵਾਚਕ ਹੈ। ਆਮ ਨਾਮ ਦਾ ਦੂਜਾ ਨਾਂ ਕੀ ਹੈ? ਨਿਜਵਾਚਕ, ਜਾਤੀਵਾਚਕ, ਸੰਬੰਧਵਾਚਕ ਜਾਂ ਫਿਰ ਕੋਈ ਨਹੀਂ। ਆਮ ਨਾਮ ਦਾ ਦੂਜਾ ਨਾਮ ਹੈਗਾ ਜੀ ਜਾਤੀਵਾਚਕ ਨਾਮ, ਠੀਕ ਹੈ। ਤੇ ਖਾਸ ਨਾਮ ਦਾ ਕੀ ਆ? ਨਿਜਵਾਚਕ ਨਾਮ। ਫਰਨੀਚਰ ਕੀ ਹੈ? ਇੱਕ ਵਚਨ, ਬਹੁਵਚਨ, ਦੋਨੋਂ ਜਾਂ ਫਿਰ ਕੋਈ ਵੀ ਨਹੀਂ। ਫਰਨੀਚਰ ਹੈਗਾ ਜੀ ਬਹੁਵਚਨ, ਠੀਕ ਹੈ। ਖਰੜ ਤੇ ਰਾਜਪੁਰਾ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਪੋਠੋਹਾਰੀ, ਮਾਝੀ, ਦੁਆਬੀ ਜਾਂ ਫਿਰ ਪੁਆਧੀ। ਖਰੜ ਰਾਜਪੁਰਾ ਦੇ ਵਿੱਚ ਬੋਲੀ ਜਾਂਦੀ ਹੈ ਜੀ ਪੁਆਧੀ ਲੈਂਗੁਏਜ, ਠੀਕ ਹੈ। ਜੇਕਰ ਇਹ ਆ ਜਾਵੇ ਕਿ ਕਿਹੜੀ ਭਾਸ਼ਾ 'ਚ ਤੁਹਾਨੂੰ ਜਿਹੜਾ ਹੈਗਾ ਹਿੰਦੀ ਦਾ ਟੱਚ ਦੇਖਣ ਨੂੰ ਮਿਲਦਾ, ਤਾਂ ਉਹਦਾ ਆਨਸਰ ਵੀ ਪੁਆਧੀ ਹੀ ਆਏਗਾ। ਭਾਸ਼ਾ ਦੇ ਨਿਯਮ ਕੀ ਹੁੰਦੇ ਹਨ? ਲਿਪੀ, ਵਿਆਕਰਨ, ਸ਼ਬਦਬੋਧ ਜਾਂ ਫਿਰ ਲਗਾ ਮਾਤਰਾ। ਭਾਸ਼ਾ ਦੇ ਨਿਯਮ ਹੁੰਦੇ ਨੇ ਜੀ ਵਿਆਕਰਨ। ਭਾਸ਼ਾ ਦੇ ਚਿੰਨ੍ਹ ਕੀ ਹੁੰਦੇ ਹਨ? ਲਿਪੀ, ਵਿਆਕਰਨ, ਸ਼ਬਦਬੋਧ ਜਾਂ ਫਿਰ ਵਾਕਬੋਧ। ਭਾਸ਼ਾ ਦੇ ਜਿਹੜੇ ਚਿੰਨ੍ਹ ਹੁੰਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਲਿਪੀ। ਪਾਕਿਸਤਾਨ ਪੰਜਾਬ ਵਿੱਚ ਪੰਜਾਬੀ ਭਾਸ਼ਾ ਦੀ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? ਗੁਰਮੁਖੀ, ਸ਼ਾਹਮੁਖੀ, ਰੋਮਨ ਜਾਂ ਫਿਰ ਦੇਵਨਾਗਰੀ। ਪਾਕਿਸਤਾਨ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ ਜੀ ਸ਼ਾਹਮੁਖੀ ਲਿਪੀ ਦੀ ਵਰਤੋਂ। ਪੜਨਾਂਵ ਕਿੰਨੀ ਤਰ੍ਹਾਂ ਦਾ ਹੁੰਦਾ ਹੈ? 5, 8, 6 ਜਾਂ ਫਿਰ 7। ਪੜਨਾਂਵ ਹੁੰਦਾ 6 ਤਰ੍ਹਾਂ ਦਾ। ਉਹ ਸ਼ਬਦ ਜੋ ਨਾਮ ਪੜਨਾਂਵ ਦੇ ਗੁਣ ਔਗਣ ਬਾਰੇ ਜਾਣਕਾਰੀ ਦੇਵੇ, ਕੀ ਹੁੰਦਾ ਹੈ? ਕਿਰਿਆ, ਨਾਮ, ਸੰਬੰਧਕ ਜਾਂ ਫਿਰ ਵਿਸ਼ੇਸ਼ਣ। ਜੋ ਨਾਮ ਤੇ ਪੜਨਾਂਵ ਦੀ ਵਿਸ਼ੇਸ਼ਤਾ ਦੱਸੇ, ਉਹਦੇ ਗੁਣ ਔਗਣ ਦੱਸੇ, ਉਹਨੂੰ ਹੁੰਦਾ ਜੀ ਵਿਸ਼ੇਸ਼ਣ ਕਿਹਾ ਜਾਂਦਾ। ਕੁਐਸਚਨ ਕਿੱਦਾਂ ਦੇ ਲੱਗ ਰਹੇ ਨੇ? ਵੀਡੀਓ ਅੱਛੀ ਲੱਗ ਰਹੀ ਹੈ ਤਾਂ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੁਹਾਨੂੰ ਕੁਐਸਚਨ, ਆਪਾਂ ਪੂਰੀ ਜਿਹੜੀ ਪੰਜਾਬੀ ਦੀ ਗ੍ਰਾਮਰ ਆ ਉਹ ਤੁਹਾਨੂੰ ਇਸ ਚੈਨਲ ਤੇ ਕੰਪਲੀਟ ਕਰਵਾ ਦਾਂਗੇ। ਇਸ ਤੋਂ ਇਲਾਵਾ ਪੰਜਾਬ ਜੀਕੇ ਆਪਣੀ ਕੰਟੀਨਿਊ ਚੱਲ ਰਹੀ ਆ, ਉਹਦਾ ਸਿਲੇਬਸ ਪੂਰਾ ਤੁਹਾਡਾ ਕਵਰ ਹੋ ਜਾਏਗਾ ਇਸ ਚੈਨਲ ਤੇ। ਜੀਕੇ ਦੇ ਕੁਐਸਚਨਸ ਵੀ ਆਪਾਂ ਤੁਹਾਨੂੰ ਕਰਵਾਵਾਂਗੇ, ਠੀਕ ਹੈ। ਤਾਂ ਜੀਕੇ ਹੋ ਗਈ, ਪੰਜਾਬ ਜੀਕੇ ਹੋ ਗਈ, punjabi grammar ਹੋ ਗਈ।
ਇਹ ਸਾਰਾ ਤੁਹਾਡਾ ਸਿਲੇਬਸ ਆਪਾਂ ਕਵਰ ਕਰਵਾ ਦਾਂਗੇ। ਜੇਕਰ ਤੁਸੀਂ ਅੱਛਾ ਰਿਸਪੌਂਸ ਕਰੋਗੇ ਤਾਂ ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਹੈਗਾ ਆਪਾਂ ਸਬਜੈਕਟ ਕਵਰ ਕਰਵਾਵਾਂਗੇ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ। ਭਾਸ਼ਾ ਦੀ ਸਾਰਥਿਕ ਇਕਾਈ ਕਿਹੜੀ ਹੈ? ਭਾਵੰਸ਼, ਸ਼ਬਦ, ਨਾਮ, ਵਾਕ ਜਾਂ ਫਿਰ ਮੁਹਾਵਰਾ। ਭਾਸ਼ਾ ਦੀ ਜੋ ਸਾਰਥਿਕ ਇਕਾਈ ਹੈ ਉਹ ਭਾਵੰਸ਼ ਜਾਂ ਸ਼ਬਦ ਹੈ। ਜੇਕਰ ਤੁਹਾਨੂੰ ਪੇਪਰ 'ਚ ਸ਼ਬਦ ਐਂਡ ਭਾਵੰਸ਼ ਦੋਨੋਂ ਆਉਂਦਾ, ਉੱਥੇ ਦਿੱਤਾ ਹੁੰਦਾ ਵੀ ਨਵੇਂ ਜਿਹੜੇ ਹੈਗੇ ਨੇ ਭਾਸ਼ਾ ਸ਼ਾਸਤਰੀ, ਉਹਨਾਂ ਦੇ ਅਕੋਰਡਿੰਗ ਕਿਹੜਾ ਜਿਹੜਾ ਇੱਦਾਂ ਕੁਐਸਚਨ ਬਣਿਆ ਹੋਇਆ ਪੇਪਰ 'ਚ ਕਿ ਸਾਰਥਿਕ ਇਕਾਈ ਕਿਹੜੀ ਆ, ਤਾਂ ਫਿਰ ਉਹ ਭਾਸ਼ਾ ਨਹੀਂ, ਸ਼ਬਦ ਨਾ ਹੋ ਕੇ ਭਾਵੰਸ਼ ਆਏਗੀ, ਜੇਕਰ ਤੁਹਾਨੂੰ ਨਵੇਂ ਭਾਸ਼ਾ ਸ਼ਾਸਤਰੀਆਂ ਦੇ ਅਨੁਸਾਰ ਪੁੱਛਿਆ ਜਾਂਦਾ। ਜੇਕਰ ਨਾਰਮਲ ਪੁੱਛਿਆ ਜਾਂਦਾ ਤਾਂ ਸ਼ਬਦ ਤੇ ਭਾਵੰਸ਼ ਦੋਨਾਂ ਵਿੱਚੋਂ ਕੋਈ ਵੀ ਹੋ ਸਕਦਾ, ਠੀਕ ਹੈ। ਇਲਾਕੇ ਦੇ ਆਧਾਰ 'ਤੇ ਬੋਲੀ ਜਾਣ ਵਾਲੀ ਬੋਲੀ ਨੂੰ ਕੀ ਕਹਿੰਦੇ ਹਨ? ਭਾਸ਼ਾ, ਦੇਸੀ ਭਾਸ਼ਾ, ਮਾਤ ਭਾਸ਼ਾ ਜਾਂ ਫਿਰ ਉਪਭਾਸ਼ਾ। ਇਲਾਕੇ ਦੇ ਆਧਾਰ 'ਤੇ ਬੋਲੀ ਜਾਣ ਵਾਲੀ ਬੋਲੀ ਨੂੰ ਕਿਹਾ ਜਾਂਦਾ ਜੀ ਉਪਭਾਸ਼ਾ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਆ? ਮਾਝੀ, ਦੁਆਬੀ, ਮਲਵਈ ਜਾਂ ਫਿਰ ਪੁਆਧੀ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਦੇ ਵਿੱਚ ਬੋਲੀ ਜਾਂਦੀ ਹੈ ਜੀ ਦੁਆਬੀ ਭਾਸ਼ਾ, ਠੀਕ ਹੈ। ਚਾਰ ਇਲਾਕਿਆਂ ਦੇ ਵਿੱਚ, ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਮਾਝੀ ਭਾਸ਼ਾ ਬੋਲੀ ਜਾਂਦੀ ਆ। ਯਾਦ ਰੱਖਣੇ ਨੇ ਸਾਰੇ, ਕੋਈ ਵੀ ਪੁੱਛਿਆ ਜਾ ਸਕਦਾ। ਰਾਵੀ ਤੇ ਬਿਆਸ ਦੇ ਵਿਚਕਾਰ ਦੇਖੋ ਜਿਹੜਾ ਇਲਾਕਾ ਆਉਂਦਾ, ਉੱਥੇ ਮਾਝੀ ਭਾਸ਼ਾ ਬੋਲੀ ਜਾਂਦੀ ਆ। ਕਿਹੜੇ ਕਿਹੜੇ ਡਿਸਟ੍ਰਿਕਟਸ ਨੇ? ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ, ਠੀਕ ਹੈ। ਤੇ ਜਿਹੜੀ ਸਾਡੀ ਟਕਸਾਲੀ ਬੋਲੀ ਆ, ਸਾਹਿਤਿਕ ਬੋਲੀ ਆ, ਉਹ ਵੀ ਮਾਝੀ ਨੂੰ ਹੀ ਕਿਹਾ ਜਾਂਦਾ। ਚਾਰ ਜ਼ਿਲ੍ਹਿਆਂ ਦੇ ਵਿੱਚ ਦੁਆਬੀ ਬੋਲੀ ਜਾਂਦੀ ਹਾਂ। ਸਤਲੁਜ ਤੇ ਬਿਆਸ ਦੇ ਵਿਚਕਾਰ ਜੋ ਵੀ ਇਲਾਕੇ ਪੈਂਦੇ ਨੇ, ਉੱਥੇ ਦੁਆਬੀ ਬੋਲੀ ਜਾਂਦੀ ਹੈ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ ਦੇ ਵਿੱਚ ਦੁਆਬੀ ਭਾਸ਼ਾ ਜਿਹੜੀ ਬੋਲੀ ਜਾਂਦੀ ਆ। ਇਸ ਤੋਂ ਇਲਾਵਾ 15 ਜ਼ਿਲ੍ਹਿਆਂ ਦੇ ਵਿੱਚ ਮਲਵਈ ਭਾਸ਼ਾ ਬੋਲੀ ਜਾਂਦੀ ਆ। ਜਿਹੜੇ ਸਾਡੇ ਇਹਨਾਂ 8 ਜ਼ਿਲ੍ਹਿਆਂ ਤੋਂ ਇਲਾਵਾ ਬਾਕੀ 15 ਜ਼ਿਲ੍ਹੇ ਨੇ, ਫਰੀਦਕੋਟ, ਬਠਿੰਡਾ, ਮਾਨਸਾ, ਪਟਿਆਲਾ, ਲੁਧਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ, ਬਰਨਾਲਾ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਰੋਪੜ, ਮੋਹਾਲੀ, ਮੁਕਤਸਰ ਅਤੇ ਮਲੇਰਕੋਟਲਾ। ਬਸ ਤੁਸੀਂ ਉਹ ਚਾਰ ਚਾਰ ਯਾਦ ਕਰ ਲਓ। ਬਾਕੀ ਉਹ 8 ਤੋਂ ਇਲਾਵਾ ਜਿਹੜੇ ਬਾਕੀ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਮਲਵਈ ਬੋਲੀ ਜਾਂਦੀ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੀ ਪੁਆਧੀ ਆ, ਉਹ ਘੱਗਰ ਤੋਂ ਬਾਅਦ ਜਿਹੜਾ ਇਲਾਕਾ ਆ, ਉੱਥੇ ਜਿਹੜੀ ਹੈਗੀ ਆ ਪੁਆਧੀ ਬੋਲੀ ਜਾਂਦੀ ਆ। ਉਹ ਕਿਹੜੇ ਕਿਹੜੇ ਇਲਾਕੇ ਆਉਂਦੇ ਨੇ? ਮਲੇਰਕੋਟਲਾ, ਧੂਰੀ, ਖਰੜ, ਰਾਜਪੁਰਾ, ਠੀਕ ਹੈ, ਜਾਂ ਰੋਪੜ ਦੇ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਹੈਗੀ ਉਹ ਪੁਆਧੀ ਬੋਲੀ ਜਾਂਦੀ ਆ। ਤੇ ਪੁਆਧੀ ਦੇ ਵਿੱਚ ਸਾਨੂੰ ਹਿੰਦੀ ਭਾਸ਼ਾ ਦਾ ਥੋੜ੍ਹਾ ਬਹੁਤ ਟੱਚ ਵੀ ਮਿਲਦਾ, ਠੀਕ ਹੈ। ਤੁਸੀਂ ਨੇ ਯਾਦ ਰੱਖਣੇ ਨੇ।
ਪੰਜਾਬੀ ਭਾਸ਼ਾ ਦਾ ਜਨਮ ਕਿਹੜੀ ਭਾਸ਼ਾ ਤੋਂ ਹੋਇਆ? ਹਿੰਦੀ, ਸੰਸਕ੍ਰਿਤ, ਇਰਾਨੀ ਜਾਂ ਫਿਰ ਦ੍ਰਵਿੜ। ਪੰਜਾਬੀ ਭਾਸ਼ਾ ਦਾ ਜਿਹੜਾ ਜਨਮ ਉਹ ਸੰਸਕ੍ਰਿਤ ਭਾਸ਼ਾ ਤੋਂ ਹੋਇਆ, ਠੀਕ ਆ। ਜੇਕਰ ਤੁਹਾਨੂੰ ਆਪਸ਼ਨ ਦੇ ਵਿੱਚ ਬ੍ਰਹਮੀ ਦਿੱਤਾ ਹੋਇਆ ਨਾ, ਤਾਂ ਉੱਥੇ ਇਹ ਗਲਤੀ ਨਹੀਂ ਕਰਨੀ ਤੇ ਬ੍ਰਹਮੀ ਨਹੀਂ ਲਾਉਣੀ। ਜੇਕਰ ਤੁਹਾਨੂੰ ਆਇਆ ਕਿ ਜਿਹੜੀ ਗੁਰਮੁਖੀ ਲਿਪੀ ਆ ਉਹ ਕਿੱਥੋਂ ਬਣੀ ਆ, ਉਹ ਬ੍ਰਹਮੀ ਲਿਪੀ ਤੋਂ ਬਣੀ ਆ। ਬਟ ਜੇਕਰ ਤੁਹਾਨੂੰ ਭਾਸ਼ਾ ਪੁੱਛਿਆ ਜਾਂਦਾ ਕਿ ਪੰਜਾਬੀ ਭਾਸ਼ਾ ਦਾ ਜਨਮ ਕਿੱਥੋਂ ਹੋਇਆ, ਤਾਂ ਫਿਰ ਉਹ ਸੰਸਕ੍ਰਿਤ ਭਾਸ਼ਾ ਆਏਗਾ, ਠੀਕ ਆ। ਜੇਕਰ ਲਿਪੀ ਆ ਤਾਂ ਬ੍ਰਹਮੀ ਆਏਗੀ। ਜੇ ਇੱਥੇ ਤੁਹਾਨੂੰ ਬ੍ਰਹਮੀ ਆਪਸ਼ਨ 'ਚ ਹੁੰਦਾ ਤਾਂ ਬ੍ਰਹਮੀ ਨਹੀਂ ਲਾਣਾ, ਤਾਂ ਉਹ ਸੰਸਕ੍ਰਿਤ ਆਏਗਾ ਆਨਸਰ, ਠੀਕ ਹੈ ਜੀ। ਪੰਜਾਬੀ ਭਾਸ਼ਾ ਪੰਜਾਬ ਦੀ ਸਰਕਾਰੀ ਭਾਸ਼ਾ ਕਦੋਂ ਲਾਗੂ ਕੀਤੀ ਗਈ? 1966, 1967, 1968 ਜਾਂ ਫਿਰ 1992 ਦੇ ਵਿੱਚ। ਪੰਜਾਬੀ ਭਾਸ਼ਾ ਪੰਜਾਬ ਦੀ ਜਿਹੜੀ ਸਰਕਾਰੀ ਭਾਸ਼ਾ ਉਹ 1968 ਦੇ ਵਿੱਚ ਲਾਗੂ ਕੀਤੀ ਗਈ। 1966 ਦੇ ਵਿੱਚ ਇਹਨੂੰ ਡਿਕਲੇਅਰ ਕੀਤਾ ਗਿਆ ਸੀ ਕਿ ਬਣੇਗੀ, 67 'ਚ ਐਕਟ ਬਣਿਆ ਤੇ 68 ਦੇ ਵਿੱਚ ਫਾਈਨਲੀ ਜਿਹੜੀ ਹੈਗੀ ਸੀ ਉਹ ਸਾਡੀ ਆਫੀਸ਼ੀਅਲ ਲੈਂਗੁਏਜ ਬਣ ਗਈ ਸੀ। 1992 ਦੇ ਵਿੱਚ ਇਹ ਸਾਡੀ ਲਾਜ਼ਮੀ ਭਾਸ਼ਾ ਬਣੀ ਸੀ। ਇਹਨਾਂ ਦੋਨਾਂ 'ਚ ਡਿਫਰੈਂਸ ਆ। ਸਰਕਾਰੀ ਭਾਸ਼ਾ ਬਣੀ ਸੀ 1968। ਜੇਕਰ ਪੁੱਛਿਆ ਜਾਵੇ ਕਿ ਪੰਜਾਬੀ ਜਿਹੜੀ ਹੈਗੀ ਸਾਡੀ ਲਾਜ਼ਮੀ ਭਾਸ਼ਾ ਕਦੋਂ ਬਣੀ ਆ, ਤਾਂ ਉਹ 1992 ਦੇ ਵਿੱਚ ਬਣੀ ਆ। ਉਹ ਸ਼ਬਦ ਜੋ ਨਾਮ ਦੀ ਜਗ੍ਹਾ ਤੇ ਆਉਂਦਾ ਹੈ ਉਹਨੂੰ ਕਿਹਾ ਜਾਂਦਾ ਨਾਮ, ਪੜਨਾਂਵ, ਕਿਰਿਆ ਜਾਂ ਵਿਸ਼ੇਸ਼ਣ। ਉਹ ਹੁੰਦਾ ਜੀ ਵਿਸ਼ੇਸ਼ਣ, ਸੌਰੀ ਪੜਨਾਂਵ। ਉਹ ਸ਼ਬਦ ਜੋ ਕੰਮ ਤਾਂ ਪੜਨਾਂਵ ਦਾ ਕਰਦਾ ਹੈ ਪਰੰਤੂ ਇਹ ਕਿਸ ਕਿਸ ਨਾਮ ਸ਼ਬਦ ਦੇ ਨਾਲ ਆ ਕੇ ਕੀ ਬਣ ਜਾਂਦਾ ਹੈ? ਵਿਸ਼ੇਸ਼ਣ, ਪੜਨਾਮੀ ਵਿਸ਼ੇਸ਼ਣ, ਗੁਣਵਾਚਕ ਵਿਸ਼ੇਸ਼ਣ ਜਾਂ ਫਿਰ ਨਿਸ਼ਚੈਵਾਚਕ ਵਿਸ਼ੇਸ਼ਣ। ਇਹ ਕੁਐਸਚਨ ਬਹੁਤ ਵਾਰੀ ਆਉਂਦਾ, ਸਾਨੂੰ ਇੱਦਾਂ ਵੀ ਆ ਜਾਂਦਾ ਕਿ ਇਹਨਾਂ ਵਿੱਚੋਂ ਪੜਨਾਮੀ ਵਿਸ਼ੇਸ਼ਣ ਕਿਹੜਾ ਹੈ। ਉਹਦੇ ਨਾਲ ਰਿਲੇਟਡ ਕੁਐਸਚਨ ਵੀ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਅਗਲੀ ਵੀਡੀਓਜ਼ ਦੇ ਵਿੱਚ ਕਿ ਕਿਹੜੇ ਕਿਹੜੇ ਪੜਨਾਮੀ ਵਿਸ਼ੇਸ਼ਣ ਹੁੰਦੇ ਨੇ, ਕਿੱਦਾਂ ਕੋਈ ਵਰਡ ਜਿਹੜਾ ਹੈਗਾ ਉਹ ਪੜਨਾਮ ਦਾ ਕੰਮ ਕਰਦਾ ਹੋਇਆ ਪੜਨਾਮੀ ਵਿਸ਼ੇਸ਼ਣ ਬਣ ਜਾਂਦਾ। ਕੰਟੀਨਿਊ ਵੀਡੀਓਜ਼ ਆਪਣੀਆਂ ਆਉਂਦੀਆਂ ਰਹਿਣਗੀਆਂ, ਇਸ ਲਈ ਤੁਹਾਨੂੰ ਕਹਿ ਰਹੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਇੱਕ ਵੀਡੀਓ ਦੇ ਵਿੱਚ ਜਿਹੜੇ ਹੈਗੇ ਨੇ ਸਾਰੇ ਕੁਐਸਚਨ ਕਵਰ ਨਹੀਂ ਹੁੰਦੇ। ਹਰ ਤਰ੍ਹਾਂ ਦਾ ਕੁਐਸਚਨ ਜੇਕਰ ਤੁਸੀਂ ਕਵਰ ਕਰਨਾ ਤਾਂ ਤੁਹਾਨੂੰ ਕੰਟੀਨਿਊ ਕਲਾਸਿਸ ਜਿਹੜੀਆਂ ਲਗਾਉਣੀਆਂ ਪੈਣਗੀਆਂ। ਤੁਹਾਨੂੰ ਕਿਹਾ ਜਾਂਦਾ ਜੀ ਪੜਨਾਮੀ ਵਿਸ਼ੇਸ਼ਣ, ਠੀਕ ਹੈ। ਸੀਤਾ ਗਾਣਾ ਗਾਉਂਦੀ ਹੈ ਕਿਹੜੀ ਕਿਰਿਆ ਹੈ? ਅਕਰਮਕ, ਸਕਰਮਕ, ਦੁਕਰਮਕ ਜਾਂ ਫਿਰ ਸੰਯੁਕਤ। ਦੇਖੋ ਸੀਤਾ ਗਾਉਂਦੀ ਹੈ ਲਿਖਿਆ ਹੁੰਦਾ ਤਾਂ ਇੱਥੇ ਆਪਣੀ ਹੀ ਅਕਰਮਕ ਹੋ ਜਾਂਦੀ ਸੀ, ਬਟ ਆਪਾਂ ਨੂੰ ਦਿੱਤਾ ਹੋਇਆ ਕਿ ਕੀ ਗਾਉਂਦੀ ਹੈ, ਗਾਣਾ ਗਾਉਂਦੀ ਹੈ, ਭਜਨ ਗਾਉਂਦੀ ਆ, ਕੁਛ ਵੀ ਗਾਉਂਦੀ ਆ, ਤਾਂ ਉਹ ਕਿਹੜੀ ਹੋ ਗਈ? ਸਕਰਮਕ ਕਿਰਿਆ। ਪੰਜਾਬੀ ਭਾਸ਼ਾ ਕਿਹੜੀ ਜਗ੍ਹਾ ਤੇ ਸਭ ਤੋਂ ਵੱਧ ਬੋਲੀ ਜਾਂਦੀ ਹੈ? ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਜਾਂ ਪਾਕਿਸਤਾਨ। ਹੁਣ ਇੱਥੇ ਪੰਜਾਬ ਨਹੀਂ ਲਗਾ ਦੇਣਾ ਕਿ ਪੰਜਾਬੀ ਭਾਸ਼ਾ ਤਾਂ ਪੰਜਾਬ ਸਭ ਤੋਂ ਵੱਧ ਬੋਲੀ ਜਾਂਦੀ ਹੈ, ਨਹੀਂ, ਪੰਜਾਬੀ ਭਾਸ਼ਾ ਜੋ ਹੈਗੀ ਆ ਉਹ ਪਾਕਿਸਤਾਨ ਦੇ ਵਿੱਚ ਸਭ ਤੋਂ ਵੱਧ ਬੋਲੀ ਜਾਂਦੀ ਹੈ, ਪਾਕਿਸਤਾਨ ਪੰਜਾਬ ਦੇ ਵਿੱਚ। ਰਾਮ ਖੇਡਦਾ ਹੈ ਕਿਹੜਾ ਵਾਕ ਹੈ? ਸੰਯੁਕਤ ਵਾਕ, ਸਧਾਰਨ ਵਾਕ, ਮਿਸ਼ਰਤ ਵਾਕ ਜਾਂ ਫਿਰ ਗੁੰਝਲਦਾਰ ਵਾਕ। ਇਹ ਹੈਗਾ ਜੀ ਸਧਾਰਨ ਵਾਕ।
ਅਰਦਾਸ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਅਰਦਾਸ ਸ਼ਬਦ ਜਿਹੜਾ ਹੈਗਾ ਜੀ ਫਾਰਸੀ ਭਾਸ਼ਾ ਦਾ ਸ਼ਬਦ ਹੈ, ਬਟ ਅਸੀਂ ਇਹਨੂੰ ਪੰਜਾਬੀ ਭਾਸ਼ਾ 'ਚ ਹੂਬਹੂ ਯੂਜ਼ ਕਰਦੇ ਹਾਂ। ਇਹ ਕਿਹੜਾ ਸ਼ਬਦ ਹੈ? ਤਤਸਮ ਸ਼ਬਦ ਹੈ ਪੰਜਾਬੀ ਭਾਸ਼ਾ ਦੇ ਵਿੱਚ। ਸੰਬੰਧਕ ਕਿੰਨੀ ਤਰ੍ਹਾਂ ਦਾ ਹੁੰਦਾ ਹੈ? 1, 3, 5 ਜਾਂ ਫਿਰ 4। ਸੰਬੰਧਕ ਜੋ ਹੈਗਾ ਤਿੰਨ ਤਰ੍ਹਾਂ ਦਾ ਹੁੰਦਾ, ਪੂਰਨ ਸੰਬੰਧਕ, ਅਪੂਰਨ ਸੰਬੰਧਕ ਤੇ ਦੁਬਾਜਰਾ ਸੰਬੰਧਕ, ਠੀਕ ਹੈ। ਤੇ ਪੂਰਨ ਕਿਹੜਾ ਹੁੰਦਾ, ਅਪੂਰਨ ਕਿਹੜਾ ਹੁੰਦਾ, ਦੁਬਾਜਰਾ ਕਿਹੜਾ ਹੁੰਦਾ, ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਾਵਾਂਗੇ ਵਿਦ ਕੁਐਸਚਨਸ। ਕੁਐਸਚਨ ਲੈ ਕੇ ਆਵਾਂਗੇ ਉਹਦੇ ਨਾਲ ਰਿਲੇਟਡ ਤੇ ਫਿਰ ਤੁਹਾਨੂੰ ਜਿਹੜਾ ਹੈਗਾ ਕਵਰ ਕਰਵਾਵਾਂਗੇ, ਕਿਉਂਕਿ ਇਹ ਕੁਐਸਚਨਸ ਬਣਦੇ ਪੇਪਰ ਦੇ ਵਿੱਚ ਕਿ ਪੂਰਨ ਸੰਬੰਧਕ ਕਿਹੜਾ ਹੁੰਦਾ ਹੈ, ਅਪੂਰਨ ਕਿਹੜਾ ਹੁੰਦਾ ਹੈ, ਜਾਂ ਡੈਫੀਨੇਸ਼ਨ ਦੇ ਕੇ ਦਿੱਤਾ ਹੁੰਦਾ ਹੈ ਕਿ ਜਿਹੜੇ ਸੰਬੰਧਕ ਵਿੱਚ ਇਹ ਹੁੰਦਾ ਉਹ ਕਿਹੜਾ ਸੰਬੰਧਕ ਹੁੰਦਾ ਹੈ। ਸਭ ਪੂਰੀ ਡਿਟੇਲ ਦੇ ਵਿੱਚ ਆਪਾਂ ਕਰਾਂਗੇ। ਫਿਲਹਾਲ ਤੁਸੀਂ ਇੰਨਾ ਯਾਦ ਰੱਖੋ ਕਿ ਸੰਬੰਧਕ ਕਿੰਨੀ ਤਰ੍ਹਾਂ ਦਾ ਹੁੰਦਾ ਹੈ, ਤਿੰਨ ਤਰ੍ਹਾਂ ਦਾ ਹੁੰਦਾ ਹੈ ਸੰਬੰਧਕ। ਉਹ ਸ਼ਬਦ ਜੋ ਵਾਕਾਂ ਨੂੰ, ਉਪਵਾਕਾਂ ਨੂੰ, ਵਾਕੰਸ਼ਾਂ ਨੂੰ ਆਪਸ ਵਿੱਚ ਜੋੜਦਾ ਹੈ, ਉਸਨੂੰ ਕੀ ਕਹਿੰਦੇ ਨੇ? ਸੰਬੰਧਕ, ਯੋਜਕ, ਜੋੜਨੀ ਜਾਂ ਫਿਰ ਵਿਸ਼ੇਸ਼ਣ, ਉਹਨੂੰ ਕਹਿੰਦੇ ਨੇ ਜੀ ਯੋਜਕ। ਗੁਰਮੁਖੀ ਲਿਪੀ ਦੇ ਪਿਤਾਮਾ ਕਿਸ ਨੂੰ ਕਹਿੰਦੇ ਨੇ? ਪਾਣਿਨੀ, ਭਰਤ ਮੁਨੀ, ਗੁਰੂ ਅੰਗਦ ਦੇਵ ਜੀ ਜਾਂ ਫਿਰ ਗੁਰੂ ਅਮਰਦਾਸ ਜੀ। ਗੁਰਮੁਖੀ ਲਿਪੀ ਦੇ ਜਿਹੜੇ ਪਿਤਾਮਾ ਨੇ ਉਹ ਹੈਗੇ ਨੇ ਜੀ ਗੁਰੂ ਅੰਗਦ ਦੇਵ ਜੀ। ਨਿਜਾਤ ਸ਼ਬਦ ਦਾ ਅਰਥ ਹੈ ਮੁਕਤੀ, ਪ੍ਰਭੂ, ਅਰਦਾਸ ਜਾਂ ਫਿਰ ਸਿੱਖਿਆ। ਨਿਜਾਤ ਸ਼ਬਦ ਦਾ ਅਰਥ ਹੈ ਜੀ ਮੁਕਤੀ। ਭਾਸ਼ਾ ਦੀ ਵੱਡੀ ਤੋਂ ਵੱਡੀ ਵਿਆਕਰਨਕ ਇਕਾਈ ਕਿਹੜੀ ਹੈ? ਸ਼ਬਦ, ਵਾਕ, ਧੁਨੀ ਜਾਂ ਫਿਰ ਅਰਥ। ਭਾਸ਼ਾ ਦੀ ਜਿਹੜੀ ਵੱਡੀ ਤੋਂ ਵੱਡੀ ਇਕਾਈ ਹੈ ਉਹ ਹੈਗੀ ਹੈ ਜੀ ਵਾਕ। ਕਿਰਿਆ ਕਰਨ ਵਾਲਾ ਕੌਣ ਹੁੰਦਾ ਹੈ? ਕਰਮ, ਕਰਤਾ, ਵਾਕ ਜਾਂ ਫਿਰ ਮੱਧ ਪੁਰਖ। ਕਿਰਿਆ ਕਰਨ ਵਾਲਾ ਹੁੰਦਾ ਜੀ ਕਰਤਾ, ਠੀਕ ਹੈ। ਜਿਹੜਾ ਕੰਮ ਹੁੰਦਾ ਉਹਦੇ ਵਿੱਚ ਉਹ ਹੁੰਦਾ ਕਰਮ, ਠੀਕ ਹੈ। ਇਹ ਸੀਗੇ ਆਪਣੇ ਅੱਜ ਦੇ ਟੌਪ ਮੋਸਟ ਇੰਪੋਰਟੈਂਟ 50 MCQs, ਜੋ ਕਿ ਪੇਪਰ A ਅਤੇ B ਦੋਵਾਂ ਲਈ ਬਹੁਤ ਇੰਪੋਰਟੈਂਟ ਨੇ। ਕੋਈ ਵੀ ਐਗਜ਼ਾਮ ਤੁਸੀਂ ਦੇਣਾ, ਠੀਕ ਹੈ, ਕੰਟੀਨਿਊ ਆਪਾਂ ਇਦਾਂ ਹੀ ਜਿਹੜੇ ਹੈਗੇ ਨੇ ਸਾਰੀ ਗ੍ਰਾਮਰ ਕੰਪਲੀਟ ਕਰਾਂਗੇ ਵਿਦ ਡੀਪਲੀ ਐਕਸਪਲੇਨੇਸ਼ਨ ਹਰੇਕ ਕੁਐਸਚਨ ਦੀ। ਉਹ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਨ੍ਹਾਂ ਨੇ ਨਹੀਂ ਕੀਤਾ ਹੁਣ ਤੱਕ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਡੇਲੀ ਕਲਾਸਾਂ ਲਗਾਓ ਆਪਣੀ ਹਰ ਤਰ੍ਹਾਂ ਦੀ ਤਿਆਰੀ ਕਵਰ ਕਰਨ ਲਈ। ਪੰਜਾਬ ਜੀਕੇ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆਪਾਂ ਆਪਣੀ ਅਪਲੋਡ ਹੋਈਆਂ ਹੋਈਆਂ ਨੇ, ਡੇਲੀ ਬੇਸ 'ਤੇ ਅਪਲੋਡ ਹੁੰਦੀਆਂ ਨੇ, ਉਹ ਜਾ ਕੇ ਤੁਸੀਂ ਚੈਨਲ 'ਤੇ ਜ਼ਰੂਰ ਦੇਖਣੀਆਂ ਨੇ। ਬਹੁਤ ਸਾਰਾ ਸਿਲੇਬਸ ਤੁਹਾਡਾ ਕੰਪਲੀਟ ਹੋ ਜਾਊਗਾ ਤੇ ਅੱਗੇ ਆਪਾਂ ਕਰਵਾਉਂਦੇ ਰਹਾਂਗੇ। Thank you, thanks for watching.